ਇਹ ਬਾਈ ਦਾ ਖੁੱਲੀਆਂ ਰਹਿੰਦੀਆਂ ਬੱਛੀਆਂ, ਜਿਸ ਵੀਰ ਭਰਾ ਨੇ ਬੱਛੀਆਂ ਲੈਣੀਆਂ ਹੁਣ ਬੱਛੀਆਂ ਆਪਾਂ ਵੇਖ ਸਕਦੇ ਹੋਗੇ।
ਜਰਸੀ ਮਿਲ ਜੂ ਪਰੇ ਮਾੜੇ ਉੱਤੋਂ ਦੀ ਤੁਸੀਂ ਉੱਤੋਂ ਦੀ ਹੋ
ਤੇ ਕਈ ਬੱਛੀਆਂ ਦੇ ਉੱਤੇ ਸੀਮਨ ਵੀ ਲੱਗਿਆ ਹੋਇਆ ਹੈਗਾ, ਉਹ ਬਾਈ ਤੋਂ ਪੁੱਛ ਸਕਦੇ ਹੋਗੀਆਂ। ਗੱਬਣਾ ਵੀ ਬੱਛੀਆਂ ਹੈਗੀਆਂ, ਖੀਰੀਆਂ ਵੀ ਬੱਛੀਆਂ ਹੈਗੀਆਂ ਇਹਨਾਂ ਕੋਲੇ, ਆਹ ਤੁਸੀਂ ਵੇਖ ਸਕਦੇ ਹੋਗੇ।
ਹੈ।
ਗੱਬਣ ਕਿਹੜੀ ਹੈ ਜੀ?
ਗੱਬਣਾ ਬੱਛੀ ਹੈ ਜੀ।
ਜੇ ਆਪਾਂ ਆਹ ਬੱਛੀ ਦੇ ਕਿੰਨੇ ਚਿਰ ਦੀ ਗੱਬਣ ਜੀ?
ਇਹਨੂੰ ਮੰਨ ਲਓ ਪੰਜਾਹ ਦਿਨ ਹੋ ਗਏ ਟੀਕਾ ਲੱਗੇ ਨੂੰ।
ਇਹਦੇ ਪੰਜਾਹ ਦਿਨ ਹੋ ਗਏ ਜੀ ਟੀਕਾ ਲੱਗੇ ਨੂੰ। ਆਹ ਬੱਛੀ ਜਿਹੜੀ ਹੁਣ ਚੱਲ ਕੇ ਜਾ ਰਹੀ ਆ, ਤੇ ਜਿਹੜੀ ਉਹ ਬੱਛੀ ਸਾਹਮਣੇ ਖੜੀ ਹੈਗੀ, ਆਹ ਬੱਛੀ ਜਿਹੜੀ ਹੁਣ ਸਾਹਮਣੇ ਖੜੀ ਆ, ਇਹ ਬੱਛੀ ਦੇ ਵੀ ਸੀਮਨ ਲੱਗਿਆ ਹੋਇਆ ਜੀ।
ਉਹਨੂੰ ਉਹਨੂੰ ਪੰਤਾਲੀ ਦਿਨ ਹੋ ਗਏ ਜੀ।
ਔਰ ਜੇ ਇਹਨਾਂ ਦੇ ਕੱਦ
ਆਹ ਆਹ ਗਾਂ ਦੇ ਵੀਹ ਦਿਨ ਰਹਿ ਗਏ ਜੀ।
ਜੇ ਇਹਨਾਂ ਦੇ ਕੱਦ ਦੀ ਗੱਲ ਕਰੀਏ, ਕੱਦ ਵੇਖੋ ਹੁਣ ਆਪਣੇ ਬਰਾਬਰ ਆ ਰਹੀਆਂ ਗੀਆਂ ਇਹ ਮੋਢੇ ਦੇ ਦੋਨੇ ਬੱਛੀਆਂ। ਤੇ ਜਿਹੜੀ ਆਪਾਂ ਇਸ ਗੱਲ ਕਰੀਏ ਆਹ ਗਾਂ ਦੀ, ਇਹ ਗਾਂ ਦੇ ਹਜੇ ਵੀਹ ਦਿਨ ਬਾਕੀ ਆ ਜੀ,
ਫਸਟ ਮੇ ਤੀਹ ਪਲੱਸ ਦੀ ਹੈ।
ਤੇ ਤੀਹ ਪਲੱਸ ਤੋਂ ਇਹਦੇ ਦੁੱਧ ਦੀ ਗਰੰਟੀ ਆ ਜੀ।
ਇਹਦੇ ਵੀਹ ਵੀਹ ਦਿਨ ਰਹਿ ਗਏ ਦੂਜੀ ਗਾਂ ਦੇ।
ਇਹਦੇ ਵੀਹ ਦਿਨ ਰਹਿ ਗਏ।
ਹਾਂਜੀ, ਤੀਹ ਪਲੱਸ ਦਿੱਤਾ ਫਸਟ ਮੇ, ਐਤਕੀ ਚੌਂਤੀ ਪੈਂਤੀ ਦੀ ਆਸ-ਪਾਸ।
ਠੀਕ ਹੈ ਜੀ।
ਜਿਹੜੀ ਉਹ ਗਾਂ ਚੱਲ ਰਹੀ ਆ ਜੀ, ਉਹਨੇ ਤੀਹ
ਬੜੇ ਬੋਲ ਦਿਓ।
ਇਹਨੇ ਤੀਹ ਪਲੱਸ ਦਿੱਤਾ ਜੀ ਫਸਟ ਮੇ, ਵੇਰਕਾ ਦੀ ਹੈ ਇਹ।
ਤੀਹ ਪਲੱਸ ਦਿੱਤਾ ਜੀ।
ਠੀਕ ਹੈ ਜੀ, ਬੋਲ ਦੋ ਬੋਲ ਦੋ।
ਇਹ ਜਰਸੀ ਕ੍ਰੋਸ ਹੈ ਜੀ, ਇਹਨੇ ਬੱਤੀ ਪਲੱਸ ਦੀ ਹੈ ਜੀ।
ਇਹ ਕਿੰਨੇ ਸੂਏ?
ਦੂਜਾ ਸੈਕਿੰਡ ਵੀ ਹੈ ਜੀ, ਪਹਿਲਾਂ ਫਸਟ ਮੇ ਸੀ।
ਠੀਕ ਹੈ ਜੀ।
ਤੇ ਮੰਨ ਲਓ ਪੈਂਤੀ ਪਲੱਸ ਐਤਕੀ ਆਰਾਮ ਸੇ ਕਰ ਜੇਗੀ।
ਠੀਕ।
ਅੱਛਾ, ਇਹ ਹੁਣ ਬਾਈ ਜੀ ਦੀਆਂ ਆਪਣੀਆਂ ਜਿਹੜੀਆਂ ਅੱਜ ਦੀ ਵੀਡੀਓ ਬਣਾਈ ਆਪਾਂ ਦੋ ਘਰ ਦੀਆਂ ਦੀ ਬਣਾਈ ਆ, ਗਿਰ ਗਾਂ ਦੀ ਤੇ ਦੂਸਰਾ ਸੂਆ ਝੋਟੀ ਦੀ। ਇਹ ਬਾਈ ਦਾ ਫਾਰਮ ਦਾ ਆਪਾਂ ਬੱਛੀਆਂ ਦੀ ਵੀ ਤੁਹਾਨੂੰ ਵੀਡੀਓ ਦਿਖਾਤੀ ਆ ਗਈ। ਤੇ ਬਾਈ ਦਾ ਰੂਟੀਨ ਦਾ ਗਾਈਆਂ ਦਾ ਮੱਝਾਂ ਦਾ ਕੰਮ ਆਗਾ। ਇਸ ਬਾਈ ਦੇ ਨੰਬਰ ਤੇ ਗੁਰਵਿੰਦਰ ਦਾ ਨੰਬਰ ਹੈਗਾ, ਉਹਦੇ ਤੇ ਸੰਪਰਕ ਕਰਕੇ ਬਾਈ ਨਾਲ ਸਿੱਧਾ ਕਨੈਕਟ ਕਰਕੇ ਤੁਸੀਂ ਗਾਂ ਮੱਝ ਲੈ ਸਕਦੇ ਹੋਗੇ। ਤੇ ਨਾਲ ਜੇ ਤੁਸੀਂ ਵੀਡੀਓ ਬਣਵਾਉਣੀ ਹੋਵੇ ਕਿਸੇ ਨੇ, Gurlabh Singh Bathinda ਚੈਨਲ ਮੇਰਾ ਹੈਗਾ, ਤੇ ਇਸ ਦੇ ਉੱਤੇ ਸੰਪਰਕ ਕਰਕੇ ਕੋਈ ਨਵੀਂ ਵੀਡੀਓ ਬਣਵਾਉਣੀ ਹੋਵੇ ਬੰਦੇ ਨੇ, ਜਾਂ ਸੇਲ ਪਰਚੇਜ ਵਾਸਤੇ ਕੋਈ ਵੀ ਗਾਂ ਮੱਝ ਲੈਣੀ ਹੋਵੇ ਤੇ ਸੰਪਰਕ ਕਰਕੇ ਲੈ ਸਕਦਾ ਗਾ। ਬਹੁਤ ਬਹੁਤ ਧੰਨਵਾਦ।